ਇਹ ਜਿਹੜੀ ਨਕਲੀ ਸ਼ਰਾਬ ਤਾਂ ਦੇਖੋ ਇਹਨੂੰ ਅਸੀਂ ਕਹਿ ਨਹੀਂ ਸਕਦੇ, ਜਿਹੜਾ ਮਾਰਕਾ ਉਹਤੇ ਪੰਜਾਬ ਮਾਰਕਾ ਲੱਗਿਆ ਹੋਇਆ ਜੀ, ਉਹਨੂੰ ਨਕਲੀ ਕਿਹੜੇ ਉਹਦੇ ਹਿਸਾਬ ਨਾਲ ਅਸੀਂ ਨਹੀਂ ਕਹਿ ਸਕਦੇ, ਬਠਿੰਡੇ ਤੋਂ ਬਣੀ ਹੋਈ ਹੈ ਜੀ ਉਹ ਸ਼ਰਾਬ। ਮੰਨ ਲਓ ਸਾਡੇ ਪਿੰਡ ਚਿੱਟੇ ਵਾਲਾ ਬੰਦਾ ਫੜਿਆ ਗਿਆ ਸੀਗਾ, ਉਹ ਤੋਂ ਪੈਸੇ ਲੈ ਕੇ ਦਸ ਮਿੰਟਾਂ ਬਾਅਦ ਸਾਨੂੰ ਐਸ ਐਚ ਓ ਕਹਿੰਦਾ ਵੀ ਤੁਸੀਂ ਇਹ ਕੰਮ ਕਰੋ ਵੀ ਤੁਹਾਡੇ ਪਿੰਡ ਇੰਨਾ ਸਮਾਂ ਉਹ ਵਿਕਦਾ, ਚਿੱਟਾ ਵਿਕਦਾ, ਨਸ਼ਾ ਵਿਕਦਾ। ਮਾਂ ਜੀ ਹਾਂ ਸ਼ਰੇਆਮ ਵਿਕਦਾ। ਕਹਿੰਦਾ ਫਿਰ ਤੁਸੀਂ ਸਾਨੂੰ ਦੱਸੋ। ਫਿਰ ਉਹਨੇ ਜਦੋਂ ਕਿਹਾ ਵੀ ਤੁਸੀਂ ਦਸ ਮਿੰਟਾਂ ਬਾਅਦ ਛੱਡ ਦੇਣ ਉਹਨਾਂ ਨੂੰ, ਸਾਨੂੰ ਫਿਰ ਉਸ ਵਿਸ਼ੇ ਤੇ ਕਹਿੰਦਾ ਵੀ ਜੇ ਪਤੇ ਬਹਿ ਕੇ ਫੇਰ ਗੱਲ ਕਰਾਂਗੇ।
ਨਾ ਤਾਂ ਜਿਹੜੇ ਪੰਜ ਮੰਤਰੀ ਸਹਿਬਾਨ ਨੇ, ਜਿਨ੍ਹਾਂ ਦੇ ਮੂੰਹ ਤੇ ਬਿਲਕੁਲ ਟੇਪ ਲਾਈ ਵੀ ਹੈ, ਉਹ ਬੋਲੇ ਹਜੇ ਤੱਕ। ਨਾ ਇਹਦੇ ਬਾਰੇ ਦੱਸਿਆ ਗਿਆ ਕਿ ਜ਼ਹਿਰੀਲੀ ਸ਼ਰਾਬ ਸੀ, ਕੀ ਸੀ, ਕਿਉਂ ਮੌਤ ਹੋਈ, ਇਹ ਦਾਰੂ ਆਈ ਕਿੱਥੋਂ, ਕਿੱਥੋਂ ਦੀ ਦਾਰੂ ਸੀ। ਕੀ ਹਜੇ ਤੱਕ ਪਰਿਵਾਰਾਂ ਕੋਲੇ ਇਹਨਾਂ ਪੰਜ ਮੰਤਰੀਆਂ ਨੂੰ ਜਾਂ ਮੁੱਖ ਮੰਤਰੀ ਨੂੰ ਆਉਣ ਦਾ ਸਮਾਂ ਨਹੀਂ ਲੱਗਿਆ? ਨਕਲੀ ਦਾਰੂ ਦਾ, ਜ਼ਹਿਰੀਲੀ ਦਾਰੂ ਦਾ, ਬੇਸਿਕਲੀ ਜ਼ਹਿਰੀਲੀ ਨਹੀਂ, ਇਹ ਨਕਲੀ ਦਾਰੂ ਹੈ ਜਿਹੜੀ ਮਾੜਾ ਘਰੇ ਬਣਦੀ ਹੈ ਜਾਂ ਇੱਧਰ ਉੱਧਰ ਲੋਕ ਸਮਗਲ ਕਰਦੇ ਆ ਤੇ ਫਿਰ ਉਹਨਾਂ ਦੇ ਟੈਗਿੰਗ ਲਾ ਕੇ ਵੇਚੀ ਜਾਂਦੀ ਹੈ। ਇਹ ਤਾਂ ਹਜੇ ਪੰਦਰਾਂ ਮਰੇ ਆ, ਦੂਜੇ ਪਤਾ ਨਹੀਂ ਕਿੰਨੇ ਕੁ ਤਕੜੇ ਹੋਣਗੇ ਜਿਹੜੇ ਕੋਈ ਘਰਾਂ ਦੇ ਵਿੱਚ ਬੋਤਲਾਂ ਲਵਾਈ ਜਾਂਦਾ ਹੈ। ਹੁਣ ਉਹ ਦਾਰੂ ਕਿੱਥੇ ਕਿੱਥੇ ਪਈ ਹੈ, ਕਿਸ ਪ੍ਰਕਾਰ ਦੀ, ਹਜੇ ਤੱਕ ਨਾ ਤਾਂ ਕਿਸੇ ਨੇ ਕੋਈ ਸਰਚ ਕੀਤੀ ਹੈ, ਨਾ ਇਹ ਸਰਕਾਰ ਨੇ ਦੱਸਿਆ ਵੀ ਇੰਨੀ ਦਾਰੂ ਉਹ ਬਰਾਮਦ ਕਰ ਲਈ ਗਈ ਹੈ। ਕੋਈ ਬਾਰਾਂ ਬੋਤਲਾਂ ਤਾਂ ਬਣੀਆਂ ਹੀ ਨਹੀਂ ਹੋਣੀਆਂ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ। ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਕਈ ਜਾਨਾਂ ਜਾ ਚੁੱਕੀਆਂ ਨੇ ਤੇ ਲਗਾਤਾਰ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲ ਖੜੇ ਹੋ ਰਹੇ ਨੇ। ਤੇ ਹੁਣ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ Raja Warring ਹਸਪਤਾਲ ਪਹੁੰਚੇ, ਜਿੱਥੇ ਕੁਝ ਲੋਕ ਅਜੇ ਵੀ ਜ਼ੇਰੇ ਇਲਾਜ ਨੇ। ਉਹਨਾਂ ਦਾ ਹਾਲ ਚਾਲ ਜਾਣਿਆ ਤੇ ਨਾਲ ਹੀ ਉਹਨਾਂ ਨੇ ਸਰਕਾਰ ਦੇ ਉੱਤੇ ਵੀ ਸਵਾਲ ਖੜੇ ਕੀਤੇ ਨੇ।
ਦੇਖੋ, ਪੰਦਰਵੀਂ ਮੌਤ ਹੋ ਗਈ ਹੈ ਜਿਸ ਪ੍ਰਕਾਰ ਦੀ ਮੇਰੇ ਕੋਲ ਇਨਫੋਰਮੇਸ਼ਨ ਹੈ। ਚੌਦਾਂ ਪਹਿਲਾਂ ਲੋਕ ਮਰ ਚੁੱਕੇ ਹੈ ਔਰ ਪੰਦਰਵਾਂ ਅੱਜ ਜਿਹੜਾ ਵਿਅਕਤੀ ਜਿਹੜਾ ਇੱਥੋਂ ਸੋਲਾਂ ਹੋ ਗਏ, ਸੋਲਾਂ ਹੋ ਗਏ ਜਿਹੜੇ ਲੋਕ ਦੱਸਿਆ ਜਾ ਰਿਹਾ। ਜਿਹੜਾ ਇੱਕ ਵਿਅਕਤੀ ਸੀ ਉਹ ਵਿਚਾਰਾ ਇੱਥੋਂ ਉੱਠ ਕੇ ਬਾਹਰ ਕਹਿੰਦਾ, ਜਿਹੜੀ ਮੈਨੇ ਉਹਦੇ ਭਰਾ ਨੂੰ ਮਿਲਿਆ ਤਾਂ ਨਹੀਂ ਪਤਾ ਲੱਗਿਆ ਵੀ ਉਹ ਕਹਿੰਦਾ ਮੇਰੀ ਚੱਜ ਨਾਲ ਕੋਈ ਪੁੱਛਗਿੱਛ ਨਹੀਂ ਹੋ ਰਹੀ ਸੀ। ਇਹ ਤਾਂ ਮੈਨੂੰ ਨਹੀਂ ਪਤਾ ਹੋ ਰਹੀ ਸੀ ਕਿ ਨਹੀਂ ਹੋ ਰਹੀ ਸੀ, ਲੇਕਿਨ ਇੱਥੋਂ ਚਲਾ ਗਿਆ ਤੇ ਉਹ ਰਾਸਤੇ ਵਿੱਚ ਮਰ ਗਿਆ। ਯਾਨੀ ਕਿ ਸੋਲਾਂ ਮੌਤਾਂ ਹੋ ਗਈਆਂ ਤੇ ਸਰਕਾਰ ਬਿਲਕੁਲ ਸੁੱਤੀ ਪਈ ਹੈ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੱਲ ਬਠਿੰਡਾ ਵਿਖੇ ਸਨ, ਲੇਕਿਨ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਚਿੰਤਾ ਨਹੀਂ ਹੈ ਵੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਪੰਦਰਾਂ ਮੌਤਾਂ ਕੱਲ੍ਹ ਤੱਕ ਹੋ ਗਈਆਂ ਸਨ, ਸੋਲ੍ਹਵਾਂ ਅੱਜ ਮਰ ਗਿਆ। ਔਰ ਇੱਕ ਵੀ ਬਿਆਨ ਨਾ ਤਾਂ ਜਿਹੜੇ ਪੰਜ ਮੰਤਰੀ ਸਹਿਬਾਨ ਨੇ, ਜਿਨ੍ਹਾਂ ਦੇ ਮੂੰਹ ਤੇ ਬਿਲਕੁਲ ਟੇਪ ਲਾਈ ਵੀ ਹੈ, ਉਹ ਬੋਲੇ ਹਜੇ ਤੱਕ, ਨਾ ਇਹਦੇ ਬਾਰੇ ਦੱਸਿਆ ਗਿਆ ਕਿ ਜ਼ਹਿਰੀਲੀ ਸ਼ਰਾਬ ਸੀ, ਕੀ ਸੀ, ਕਿਉਂ ਮੌਤ ਹੋਈ, ਇਹ ਦਾਰੂ ਆਈ ਕਿੱਥੋਂ, ਕਿੱਥੋਂ ਦੀ ਦਾਰੂ ਸੀ, ਇਹਦਾ ਜ਼ਿੰਮੇਦਾਰ ਕੌਣ ਹੈ। ਮੈਂ ਇੱਧਰ ਉੱਧਰ ਦੀ ਗੱਲ ਨਾ ਕਰਕੇ ਮੈਂ ਇੱਕ ਹੀ ਸਵਾਲ ਪੁੱਛਣਾ ਚਾਹੁੰਦਾ, ਕੀ ਹਜੇ ਤੱਕ ਪਰਿਵਾਰਾਂ ਕੋਲੇ ਇਹਨਾਂ ਪੰਜ ਮੰਤਰੀਆਂ ਨੂੰ ਜਾਂ ਮੁੱਖ ਮੰਤਰੀ ਨੂੰ ਆਉਣ ਦਾ ਸਮਾਂ ਨਹੀਂ ਲੱਗਿਆ? ਔਰ ਕੀ ਇੱਕ ਵਾਰੀ ਵੀ ਕੋਈ ਬਿਆਨ ਜਾਰੀ ਕਰਦੇ? ਇਹ ਦੱਸਿਆ ਜਾ ਰਿਹਾ ਜਿਹੜਾ ਮੀਡੀਆ ਦੇ ਰਾਹੀਂ, ਹਾਲਾਂਕਿ ਪਰਿਵਾਰ ਵਾਲੇ ਨੇ ਕਿਹਾ ਕਿ ਦਾਰੂ ਇੱਥੇ ਹੀ ਸੀ, ਪੰਜਾਬ ਦੀ ਸੀ, ਉਹਨਾਂ ਨੇ ਕਿਹਾ ਕਿਸੇ ਨੇ ਜਾਣਬੁੱਝ ਕੇ ਵੀ ਉਹ ਹਰਿਆਣੇ ਦੀ ਸੀ, ਹਰਿਆਣੇ ਦੀ ਸੀ, ਪੰਜਾਬ ਦੀ ਸੀ, ਇਹਦੀ ਤਾਂ ਪੁਸ਼ਟੀ ਅਜੇ ਪਰਿਵਾਰ ਵਾਲੇ ਔਰ ਪਿੰਡ ਵਾਲੇ ਕਰਨਗੇ। ਪਰ ਲੇਕਿਨ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਦੇ ਗ੍ਰਹਿ ਵਿਖੇ, ਮਤਲਬ ਕਿ ਹਲਕੇ ਦੇ ਵਿੱਚ ਜਿਹੜਾ ਬੰਦਾ ਖਜ਼ਾਨਾ ਮੰਤਰੀ ਹੈ, ਉਹਨਾਂ ਦੇ ਪਿੰਡ ਵਿੱਚ ਤੁਸੀਂ ਅੰਦਰ ਸੁਣ ਕੇ ਆਏ ਹੋ ਭੈਣ ਜੀ ਦੇ ਜੋ ਕਿਹਾ ਕਿ ਬਈ ਸ਼ਰੇਆਮ ਸਾਡਾ ਜੋ ਹੋਣਾ ਸੀ ਉਹ ਹੋ ਗਿਆ, ਅਗਾਂਹ ਵਾਸਤੇ ਸਾਡੇ ਪਿੰਡ ਦੇ ਵਿੱਚ ਜਿਹੜੇ ਜਿਸ ਪ੍ਰਕਾਰ ਦਾਰੂ ਵਿਕਦੀ ਹੈ, ਨਜਾਇਜ਼ ਦਾਰੂ, ਉਹ ਬੰਦ ਕਰਵਾ ਦਿੱਤੀ ਜਾਵੇ। ਸੋ ਮੈਂ ਸਮਝਦਾ ਕਿ ਬਹੁਤ ਹੀ ਮਾੜੀ ਘਟਨਾ ਵਾਪਰੀ ਹੈ। ਇਹਦਾ ਮਤਲਬ ਜੇ ਸੰਗਰੂਰ ਦੇ ਵਿੱਚ ਨਕਲੀ ਦਾਰੂ ਦਾ, ਜ਼ਹਿਰੀਲੀ ਦਾਰੂ ਦਾ, ਇਹ ਬੇਸਿਕਲੀ ਜ਼ਹਿਰੀਲੀ ਨਹੀਂ, ਇਹ ਨਕਲੀ ਦਾਰੂ ਹੈ ਜਿਹੜੀ ਮਾੜਾ ਘਰੇ ਬਣਦੀ ਹੈ ਜਾਂ ਇੱਧਰ ਉੱਧਰ ਲੋਕ ਸਮਗਲ ਕਰਦੇ ਆ ਤੇ ਫਿਰ ਉਹਨਾਂ ਦੇ ਟੈਗਿੰਗ ਲਾ ਕੇ ਵੇਚੀ ਜਾਂਦੀ ਹੈ। ਇਹ ਤਾਂ ਹਜੇ ਪੰਦਰਾਂ ਮਰੇ ਆ, ਦੂਜੇ ਪਤਾ ਨਹੀਂ ਕਿੰਨੇ ਕੁ ਤਕੜੇ ਹੋਣਗੇ ਜਿਹੜੇ ਕੋਈ ਘਰਾਂ ਦੇ ਵਿੱਚ ਬੋਤਲਾਂ ਲਵਾਈ ਜਾਂਦਾ ਹੈ, ਜਿਹੜੇ ਕੋਈ ਘਰਾਂ 'ਚ ਗੋਲੀਆਂ ਲਈ ਜਾਂਦੇ ਆ, ਕਿਉਂਕਿ ਇੱਕ ਸੁਨਾਮ ਦੀ ਘਟਨਾ ਵੀ ਇੱਕ ਇਕੱਲੇ ਪਿੰਡ ਦੀ ਤਾਂ ਹੈ ਨਹੀਂ ਹੈ। ਇਹਦਾ ਮਤਲਬ ਹੁਣ ਉਹ ਦਾਰੂ ਕਿੱਥੇ ਕਿੱਥੇ ਪਈ ਹੈ, ਕਿਸ ਪ੍ਰਕਾਰ ਦੀ, ਹਜੇ ਤੱਕ ਨਾ ਤਾਂ ਕਿਸੇ ਨੇ ਕੋਈ ਸਰਚ ਕੀਤੀ ਹੈ, ਨਾ ਇਹ ਸਰਕਾਰ ਨੇ ਦੱਸਿਆ ਵੀ ਇੰਨੀ ਦਾਰੂ ਉਹ ਬਰਾਮਦ ਕਰ ਲਈ ਗਈ ਹੈ। ਕੋਈ ਬਾਰਾਂ ਬੋਤਲਾਂ ਤਾਂ ਬਣੀਆਂ ਹੀ ਨਹੀਂ ਹੋਣੀਆਂ। ਸੋ ਮੇਰੇ ਕਹਿਣ ਦਾ ਮਤਲਬ ਇਹ ਵੀ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਲੋਕਾਂ ਦੀਆਂ ਮੌਤਾਂ ਹੋਣ। ਪਰ ਮੈਂ ਇਹ ਵੀ ਦੱਸਣਾ ਚਾਹੁੰਦਾ, ਮੈਨੂੰ ਯਾਦ ਹੈ ਇੱਕ ਵਾਰੀ ਦੋ ਚਾਰ ਲੋਕਾਂ ਦੀ ਮੌਤ ਹੋ ਗਈ ਸੀ, ਸਰਕਾਰ ਵਿੱਚ ਕੇਜਰੀਵਾਲ ਸਾਹਿਬ ਨੇ ਕਿਹਾ ਸੀਗਾ ਕਿ ਇਹ ਸੀਬੀਆਈ ਸੇ ਜਾਂਚ ਹੋਣੀ ਚਾਹੀਏ, ਮੈਂ ਪਰਿਵਾਰੋਂ ਕੇ ਸਾਥ ਸਹਾਨੁਭੂਤੀ ਪੇ, ਮੈਂ ਇਹ ਤਾਂ ਨਹੀਂ ਕਹਿੰਦਾ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ, ਕਿਉਂਕਿ ਅੱਜ ਕੱਲ੍ਹ ਸਾਰੀਆਂ ਜਿਹੜੀਆਂ ਏਜੰਸੀਆਂ, ਚਾਹੇ ਉਹ ਪੰਜਾਬ ਦੀਆਂ ਏਜੰਸੀਆਂ ਤੇ ਚਾਹੇ ਉਹ ਦੇਸ਼ ਦੀਆਂ ਏਜੰਸੀਆਂ, ਉਹ ਲੋਕਤੰਤਰ ਨੂੰ ਮਾਰਨ ਲੱਗੀਆਂ ਹੋਈਆਂ। ਲੇਕਿਨ ਇਹਨਾਂ ਬੰਦਿਆਂ ਦੀ ਹਜੇ ਤੱਕ ਕੋਈ ਬਾਤ ਪੁੱਛਣ ਨਹੀਂ ਆਇਆ। ਮੈਂ ਸਿੱਧਾ ਸਿੱਧਾ ਮੁੱਖ ਮੰਤਰੀ ਪੰਜਾਬ ਨੂੰ ਔਰ ਜਿਹੜੇ ਖਜ਼ਾਨਾ ਮੰਤਰੀ ਨੂੰ ਇਸ ਗੱਲ ਦਾ ਜ਼ਿੰਮੇਵਾਰ ਠਹਿਰਾਉਣਾ ਹੈ ਇਹਨਾਂ ਮੌਤਾਂ ਦਾ। ਹਜੇ ਤੱਕ ਇਹਨਾਂ ਦੇ ਪਰਿਵਾਰਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਉਹ ਦਾਰੂ ਆਈ ਕਿੱਥੋਂ ਤੇ ਕਿੱਥੋਂ ਪਈ ਹੈ। ਸੋ ਇਹ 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 ਸ਼ਰਮ ਹੋਣੀ ਚਾਹੀਦੀ ਹੈ।
ਵੜਿੰਗ ਸਾਹਿਬ, ਮੌਤ ਹੁੰਦੀ ਆ ਬੰਦੇ ਦੀ, ਸੜਕ ਤੇ ਘੱਟੋ ਘੱਟ ਡੇਢ ਦੋ ਘੰਟੇ ਪਿਆ ਰਹਿੰਦਾ ਹੈ। ਪ੍ਰਸ਼ਾਸਨ ਕੋਲੇ ਐਂਬੂਲੈਂਸ ਤੱਕ ਨਹੀਂ ਸੀ ਜਿਹੜੀ ਇੱਥੇ ਤੱਕ ਲੈ ਕੇ ਆ ਸਕਦੀ।
ਮੁੱਖ
ਮਤਲਬ ਕਿ ਕਿੱਦਾਂ ਦੇ ਹਾਲਾਤ ਨੇ, ਪਰ ਸਿਵਲ ਸਰਜਨ ਫੋਨ ਨਹੀਂ ਚੱਕਦਾ ਕਿਸੇ।
ਦੇਖੋ, ਸਿਹਤ ਸਹੂਲਤਾਂ ਦੇ ਵਿੱਚ ਤਾਂ ਹੀ ਤਾਂ ਮੈਂ ਕਿਹਾ ਇਸ ਵਾਰੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮੈਂ ਕਿਹਾ ਤੁਸੀਂ ਤਿੰਨ ਦਿਨ ਪਹਿਲਾਂ ਸੈਸ਼ਨ ਖਤਮ ਕਰਤਾ, ਗਵਰਨਰ ਐਡਰੈਸ ਤੇ ਇੱਕ ਦਿਨ ਦਾ ਇੱਕ ਦਿਨ ਦਾ ਬੋਲਣ ਦਾ ਮੌਕਾ, ਉਹ ਵੀ ਚਾਰ ਘੰਟੇ, ਬਜਟ ਤੇ ਤਿੰਨ ਚਾਰ ਘੰਟੇ। ਸਾਨੂੰ ਹਜੇ ਇਹਨਾਂ ਮੁੱਦਿਆਂ ਤੇ ਚਰਚਾ ਕਰਨੀ ਸੀ। ਪੰਜਾਬ ਦਾ ਜਿਹੜਾ ਸਿਹਤ ਇਨਫਰਾਸਟ੍ਰਕਚਰ ਹੈ, ਤੁਸੀਂ ਜੇ ਗ੍ਰਹਿ ਜ਼ਿਲ੍ਹੇ ਦੇ ਵਿੱਚ ਇਹ ਹਾਲਾਤ ਹੈ, ਗ੍ਰਹਿ ਜ਼ਿਲ੍ਹੇ ਦੇ ਵਿੱਚ ਇਹ ਹਾਲਾਤ ਹੈ ਕਿ ਟੈਂਪੂ ਤੇ ਪਾ ਕੇ ਤੁਸੀਂ ਲਾਸ਼ ਨੂੰ ਲੈ ਕੇ ਆਏ ਹੋ, ਜਿਹੜਾ ਬੰਦਾ ਉੱਥੇ ਮਰਿਆ ਸੀ ਚੱਕ ਕੇ, ਤੁਹਾਡੇ ਕੋਲ ਐਂਬੂਲੈਂਸ ਨਹੀਂ ਉੱਥੇ ਪਹੁੰਚੀ। ਮੈਨੂੰ ਜੋ ਪਤਾ ਲੱਗਿਆ ਟੈਂਪੂ ਤੇ ਪਾ ਕੇ ਇੱਥੇ ਲਿਆਂਦੀ ਗਈ ਹੈ। ਤੇ ਫੇਰ ਫੇਰ ਪੂਰੇ ਪੰਜਾਬ ਦੇ ਹਸਪਤਾਲਾਂ ਦਾ ਕੀ ਹਾਲਾਤ ਹੋਣਗੇ? ਇਹ ਰੋਜ਼ਾਨਾ ਦਿਨ ਬ ਦਿਨ ਸਰਕਾਰ ਦੀ ਪੋਲ ਖੁੱਲਦੀ ਜਾਂਦੀ ਹੈ। ਸੋ
ਪ੍ਰਧਾਨ ਜੀ, ਆਪਣੇ ਡੈਥਾਂ ਨੂੰ ਲੈ ਕੇ ਪਾਰਟੀ ਦਾ ਕੀ ਐਕਸ਼ਨ ਹੋਊਗਾ?
ਮੈਂ ਦੇਖੋ, ਜਿਹੜੀ ਇਹਨਾਂ ਦੀ ਇਨਕੁਆਰੀ ਆ ਉਹਦੇ ਤੇ ਤਾਂ ਧੇਲਾ ਵਿਸ਼ਵਾਸ ਨਹੀਂਗਾ। ਇਨਕੁਆਰੀ ਕਰੀ ਉਹ ਇਹ ਇਨਕੁਆਰੀ ਇਸ ਕਰਕੇ ਬਿਠਾਤੀ ਲੋਕਾਂ ਦੀਆਂ ਅੱਖਾਂ ਠੰਡਾ ਕਰਨ ਵਾਸਤੇ। ਉਹ ਲੋਕ ਧਰਨਾਕਾਰੀ ਬੈਠੇ ਆ ਉੱਥੇ, ਜੋ ਉਹਨਾਂ ਦੀਆਂ ਮੰਗਾਂ, ਪਿੰਡ ਵਾਲਿਆਂ ਦੀਆਂ ਮੰਗਾਂ ਕਮੇਟੀ ਵਾਲੇ ਤੁਹਾਨੂੰ ਦੱਸਣਗੇ, ਜਿਹੜੇ ਸੇਵਾ 'ਚ ਲੱਗੇ ਹੋਏ ਆ ਉਦੋਂ ਦੇ। ਸੋ ਉਹ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ। ਜਿਹੜੀ ਇਹਨਾਂ ਨੇ ਆ ਕੋਈ ਬਣਾਈ ਹੈ ਇਨਕੁਆਰੀ ਦੀ ਕੋਈ ਕਮੇਟੀ ਬਣਾਈ ਹੈ, ਉਹ ਮੈਨੂੰ ਲੱਗਦਾ ਫਾਲਤੂ ਫਜ਼ੂਲ ਹੈ। ਇਹ ਕੋਈ ਜੁਡੀਸ਼ੀਅਲ ਇਨਕੁਆਰੀ ਹੋਣੀ ਚਾਹੀਦੀ ਹੈ। ਮੁੱਖ ਮੰਤਰੀ ਸਾਹਿਬ ਇਹ ਆਰਡਰ ਕਰਨ, ਸਾਡਾ ਜਿਹੜਾ ਚੀਫ ਸੈਕਟਰੀ ਉਹ ਆਰਡਰ ਕਰੇ ਕਿ ਕਿਸੇ ਜੁਡੀਸ਼ਰੀ ਦੇ ਕਿਸੇ ਜੱਜ ਦੇ ਥੱਲੇ ਇਹ ਇਨਕੁਆਰੀ ਹੋਣੀ ਚਾਹੀਦੀ ਹੈ। ਘੱਟੋ ਘੱਟ ਸੈਸ਼ਨ ਲੈਵਲ ਦਾ ਜੱਜ ਹੋਣਾ ਚਾਹੀਦਾ ਜਿੱਥੇ ਇਨਕੁਆਰੀ ਹੋਵੇ ਤੇ ਪੜਤਾਲ ਹੋਵੇ ਤੇ ਗੁਨੇਗਾਰਾਂ ਨੂੰ ਸਜ਼ਾ ਮਿਲੇ ਤੇ ਜਿਹੜੇ ਵਿਚਾਰੇ ਚਲੇ ਗਏ ਆ ਉਹਨਾਂ ਨੂੰ ਸਰਕਾਰ ਕਿਸ ਬੰਨੇ ਲਾਵੇ, ਉਹਨਾਂ ਨੂੰ ਮੁਆਵਜ਼ਾ ਦੇਵੇ।
ਪ੍ਰਧਾਨ ਜੀ, ਇਹ ਵੀ ਚਰਚਾ ਵੀ ਕਿਸੇ ਸ਼ਰਾਬ ਡਿਸਟਿਲਰੀ ਵਾਲੇ ਨੂੰ ਬਚਾਉਣ ਦੀ ਕੋਸ਼ਿਸ਼
ਹਾਂ, ਚਰਚਾ ਨਹੀਂ ਹੈ, ਸ਼ਰਾਬ ਆਈ ਉੱਥੋਂ ਹੈ, ਸ਼ਰਾਬ ਤਾਂ ਕਿਸੇ ਡਿਸਟਿਲਰੀ ਚੋਂ ਹੀ ਆਈ ਹੈ। ਔਰ ਅੱਜ ਕੱਲ ਕਿਤੋਂ ਨਾ ਕਿਤੋਂ ਜਾਂ ਤਾਂ ਕੋਈ ਘਰੇ ਡਿਸਟਿਲਰੀ ਲਾਈ ਬੈਠਾ ਹੈ ਤੇ ਜਾਂ ਫਿਰ ਸ਼ਰਾਬ ਉਸ ਵੱਡੀ ਫੈਕਟਰੀ ਚੋਂ ਕਿਤੇ ਆਈ ਹੈ। ਹਾਂ, ਇਹ ਚਰਚਾ ਹੈਗੀ ਹੈ, ਕੱਲ ਪਰਸੋਂ ਦਾ ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਕਿ ਵੱਡੇ ਕਿਸੇ ਕਾਰੋਬਾਰੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੁੱਖ ਮੰਤਰੀ ਸਾਹਿਬ ਵੱਲੋਂ। ਪਰ ਮੈਂ ਜਿੰਨਾ ਚਿਰ ਕਿਸੇ ਗੱਲ ਦਾ ਪਤਾ ਨਾ ਹੋਵੇ, ਇਹ ਚਰਚਾ ਹੈ ਬਹੁਤ ਜ਼ਿਆਦਾ, ਔਰ ਲੋਕਾਂ ਦੀ ਜਿਹੜੀ ਚਰਚਾ ਹੁੰਦੀ ਹੈ, ਦੰਦ ਕਥਾ ਹੁੰਦੀ ਹੈ, ਉਹਦੇ 'ਚ ਸੱਚਾਈ ਹੁੰਦੀ ਹੈ ਕਿਤੇ ਨਾ ਕਿਤੇ, ਉਹਨਾਂ ਨੂੰ ਪਹਿਲਾਂ ਪਤਾ ਹੁੰਦਾ।
ਸੀਐਮ ਮਾਨ ਕੱਲ ਸੰਗਰੂਰ ਦੇ ਵਿੱਚ ਹੀ ਨਿਕਲ ਜਾਂਦੇ ਆ, ਭਵਾਨੀਗੜ੍ਹ ਵੀ ਰੁਕਦੇ ਆ, ਤੇ ਸੰਗਰੂਰ ਆਪਦੇ ਹਲਕੇ ਦੇ ਵਿੱਚ ਕਿੱਦਾਂ ਦਾ ਇਹ ਕਹਿਰ ਵਾਪਰ ਰਿਹਾ, ਉੱਥੇ ਕੋਈ ਧਿਆਨ ਨਹੀਂ।
ਯਾਰ ਮੈਂ ਤਾਂ ਕਹਿਣਾ ਚੀਫ ਮਿਨਿਸਟਰ ਕਮ ਸੇ ਕਮ ਬਿਆਨ ਦੇ ਦਿੰਦਾ ਬਿਆਨ ਨਾ ਦਿੰਦੇ ਤਾਂ ਕਮ ਸੇ ਕਮ ਹੋਰ ਕੋਈ ਮੰਤਰੀ ਆ ਜਾਂਦਾ। ਇੱਥੇ ਪੰਜ ਮੰਤਰੀ ਪਏ ਆ, ਕੱਲ ਨੂੰ ਲੋਕਾਂ ਨੇ ਵੋਟਾਂ ਮੰਗਣ ਜਾਣੀਆਂ। ਦਿੜਬੇ ਚੋਂ ਪਚਵੰਜਾ ਹਜ਼ਾਰ ਵੋਟਾਂ ਦੇ ਲੋਕਾਂ ਨੇ ਫਰਕ ਨਾਲ ਤੁਹਾਨੂੰ ਜਿਤਾਇਆ ਹੈ, ਤੁਹਾਨੂੰ ਦੋ ਵਾਰ ਮੈਂਬਰ ਆਫ ਪਾਰਲੀਮੈਂਟ ਬਣਾਇਆ। ਕਮ ਸੇ ਕਮ ਇੱਕ ਬਿਆਨ ਕਿ ਮੈਂ ਕਿਸੇ ਕੰਮ 'ਚ ਹਾਂ, ਮੈਨੂੰ ਬੜਾ ਅਫਸੋਸ ਹੈ, ਇਹ ਜੋ ਵੀ ਹੋਇਆ ਮੈਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਲੋਕਾਂ ਦੇ ਸਾਹਮਣੇ ਕਰਕੇ ਦਿਆਂਗਾ। ਮੇਰੀ ਪੂਰੀ ਸਮਰਥਨ ਹੈ ਉਹਨਾਂ ਲੋਕਾਂ ਦੇ ਨਾਲ।
ਪ੍ਰਧਾਨ ਜੀ, ਡੈਥ ਨੂੰ ਲੈ ਕੇ ਤੁਹਾਡਾ ਕੀ ਐਕਸ਼ਨ ਹੋਊ ਪਾਰਟੀ ਦਾ?
ਦੇਖੋ, ਪਾਰਟੀ ਪਿੰਡ ਵਾਲਿਆਂ ਦੇ ਨਾਲ ਤੇ ਪਰਿਵਾਰ ਵਾਲਿਆਂ ਦੇ ਨਾਲ ਖੜੀ ਹੈ। ਅਸੀਂ ਹੁਣ ਜਿੰਨੇ ਉੱਥੇ ਅੰਦੋਲਨ ਤੇ ਲੋਕ ਬੈਠੇ ਹੈ, ਅਸੀਂ ਉਹਨਾਂ ਦੀ ਹਮਾਇਤ ਕਰਦੇ ਹਾਂ। ਜੇ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ, ਜੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ, ਅਸੀਂ ਸਾਰੇ ਕਾਂਗਰਸੀ ਭਰਾ ਉਹਨਾਂ ਦੇ ਨਾਲ ਫਿਰ ਧਰਨੇ ਤੇ ਬੈਠਾਂਗੇ। ਅਸੀਂ ਇਸ ਕਰਕੇ ਹਜੇ ਕਿਸੇ ਪ੍ਰਕਾਰ ਦਾ ਪੋਲੀਟੀਕਲ ਪੋਲੀਟੀਕਲ ਡਿਸੀਜਨ ਨਹੀਂ ਲੈ ਰਹੇ, ਤਾਂ ਜੋ ਕਿਸੇ ਨੂੰ ਇਹ ਨਾ ਲੱਗੇ ਕਿ ਇਹ ਕੋਈ ਪੋਲੀਟੀਕਲ ਮਾਈਲੇਜ ਲੈਣਾ ਚਾਹੁੰਦੇ ਆ। ਮੈਂ ਕੱਲ ਨਹੀਂ ਆਇਆ, ਇਸ ਕਰਕੇ ਨਹੀਂ ਆਇਆ ਕਿ ਸ਼ਾਇਦ ਸਰਕਾਰ ਦਾ ਕੋਈ ਨੁਮਾਇੰਦਾ ਇੱਥੇ ਪਹੁੰਚੇਗਾ, ਫਰਜ਼ ਸਰਕਾਰ ਦੇ ਨੁਮਾਇੰਦੇ ਦਾ ਬਣਦਾ ਸੀ। ਮੈਂ ਅੱਜ ਆਇਆ ਚੱਲ ਕੇ, ਅੱਜ ਆਇਆ ਚੱਲ ਕੇ, ਮੇਰੇ ਕੋਲੇ ਸਮਾਂ ਹੈਗਾ, ਲੇਕਿਨ ਕਿਸੇ ਮੰਤਰੀ ਕੋਲੇ ਸਮਾਂ ਹੈ ਨਹੀਂਗਾ।
ਪ੍ਰਧਾਨ ਜੀ, ਉਹ ਤਾਂ ਸੋਸ਼ਲ ਮੀਡੀਆ ਤੇ ਗਾਣੇ ਗਾਉਂਦੇ ਦਿਖ ਰਹੇ ਨੇ।
ਉਹ ਭਾਈ, ਇਹ ਪਤਾ ਨਹੀਂ ਕਾਹਦਾ ਚਾਅ ਹੈ, ਤਾਂ ਹੁਣ ਉਹਨਾਂ ਨੂੰ ਪਤਾ ਲੱਗ, ਕਿਉਂਕਿ ਇੱਕ ਪਾਸੇ ਤਾਂ ਕੇਜਰੀਵਾਲ ਸਾਹਿਬ ਨੂੰ ਫੜ ਲਿਆ, ਇੱਕ ਆਹ ਪਤਾ ਨਹੀਂ ਗਾਣਾ ਉਹਨਾਂ ਨੇ ਕਿਉਂ ਗਾਇਆ ਜਾਂ ਨਹੀਂ ਗਾਇਆ, ਤਾਂ ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ।
ਉਹ ਤਾਂ ਗਾਇਕ ਨਾ ਜੀ, ਤਾਂ ਕਰਕੇ।
ਜੀ
ਪਿੰਡ ਮੇਰਾ ਗੁੱਜਰਾਂ ਜੀ।
ਕੀ ਕਹੋਗੇ ਗੁਜਰਾਂ 'ਚ ਜੋ ਐਡਾ ਵੱਡਾ ਹਾਦਸਾ ਹੋਇਆ ਗਾ, ਨਕਲੀ ਸ਼ਰਾਬ ਫੜੀ ਗਈ ਹੈ, ਕਿੰਨੇ ਟਾਈਮ ਤੋਂ ਵਿਕ ਰਹੀ ਸੀ?
ਇਹ ਜਿਹੜੀ ਨਕਲੀ ਸ਼ਰਾਬ ਦਾ ਦੇਖੋ, ਇਹਨੂੰ ਅਸੀਂ ਕਹਿ ਨਹੀਂ ਸਕਦੇ, ਜਿਹੜਾ ਮਾਰਕਾ ਉਹਤੇ ਪੰਜਾਬ ਮਾਰਕਾ ਲੱਗਿਆ ਹੋਇਆ ਜੀ, ਉਹਨੂੰ ਨਕਲੀ ਕਿਹੜੇ ਉਹਦੇ ਹਿਸਾਬ ਨਾਲ ਅਸੀਂ ਨਹੀਂ ਕਹਿ ਸਕਦੇ।
ਅੱਛਾ ਜੀ।
ਬਠਿੰਡੇ ਤੋਂ ਬਣੀ ਹੋਈ ਹੈ ਜੀ ਉਹ ਸ਼ਰਾਬ।
ਕਦੋਂ ਦੀ ਵਿਕ ਰਹੀ ਹੈ ਤੇ ਕ- ਕਿਸੇ ਨੇ ਰੋਕਿਆ ਨਹੀਂ ਹੈਗਾ?
ਜਿਹੜੀ ਇਹ ਸ਼ਰਾਬ ਜਿਹੜੀ ਇਹ ਸ਼ਰਾਬ ਹੈ ਜੀ, ਇਹ ਉਦੋਂ ਮੰਨ ਲਾ ਵੀ ਪੰਜ ਚਾਰ ਦਿਨ ਪਹਿਲਾਂ ਆਈ ਹੈ ਜੀ। ਇਹ ਇਹ ਆਈ ਹੈ ਬਠਿੰਡੇ ਤੋਂ, ਮੰਨ ਲਾ ਸਾਡੇ ਪਿੰਡ ਉਤਰੀਆਂ ਨੇ ਪੰਜ ਛੇ ਪੇਟੀਆਂ।
ਅੱਛਾ ਜੀ।
ਜਿੰਨੇ ਰਾਜ ਮੰਨ ਲਾ ਬਠਿੰਡੇ ਦੇ ਜਿੰਨੇ ਪਿੰਡ ਪੈਂਦੇ ਨੇ, ਕਿਤੇ ਚਾਰ ਲਾਤੀਆਂ, ਕਿਤੇ ਪੰਜ ਲਾਤੀਆਂ ਜੀ। ਹਾਂਜੀ, ਸਾਡੇ ਪਹਿਲਾਂ ਵਿਕਦੀ ਸੀ ਕਾਲੇ ਡਾਟੇ ਵਾਲੀ ਕਹਿੰਦੇ ਨੇ ਜਿਹਨੂੰ, ਹਰਿਆਣੇ ਵਾਲੀ। ਇਹ ਜਿਹੜੀ ਬੋਤਲ ਆਈ ਹੈਗੀ, ਇਹ ਪੰਜਾਬ ਮਾਰਕੇ ਦੀ ਆਈ ਹੈ ਜੀ ਬੋਤਲ।
ਤੁਹਾਡੇ ਪਿੰਡ ਪੰਜ ਪੇਟੀਆਂ ਉਤਰੀਆਂ ਨੇ, ਤੁਸੀਂ ਕਦੇ ਕੰਪਲੇਂਟ ਕੀਤੀ?
ਕੰਪਲੀਟ ਕਰਦੇ ਆ ਜੀ, ਪੰਜ ਮਿੰਟਾਂ ਦਾ ਹੁੰਦਾ ਬਸ, ਉਸ ਤੋਂ ਬਾਅਦ ਪੰਜ ਮਿੰਟਾਂ ਬਾਅਦ ਛੱਡੇ ਜਾਂਦੇ ਨੇ ਜੀ।
ਮਿੰਟ ਲੈ ਜਾਂਦੇ, ਉਸ ਤੋਂ ਬਾਅਦ ਛੱਡ ਜਾਂਦੇ ਜੀ।
ਕੀਤੀ ਹੈ, ਉਹਦੇ ਵਿੱਚ ਕੋਈ ਹਰਿਆਣੇ ਮਾਰਕੇ ਦੀ ਦਿਖਾਈ ਹੈ, ਪ੍ਰਿੰਟ ਆਊਟ ਦਿਖਾਇਆ ਹੈਗਾ?
ਕੁਛ ਨਹੀਂ ਦਿਖਾਇਆ ਜੀ, ਪੰਜਾਬ ਦਾ ਦਿਖਾਇਆ ਜੀ।
ਜਿਹੜੀ ਉਹ ਕੱਲ ਗਲਤ ਸੀਗੀ ਉਹ ਜਿਹੜੀ
ਉਹ ਹਰਿਆਣੇ ਮਾਰਕਾ ਜੀ ਇਹਨਾਂ ਨੇ ਆਪਦੇ ਲਵੋਂ ਦਿਖਾਇਆ ਹੈਗਾ, ਜਿਹੜਾ ਪੰਜਾਬ ਮਾਰਕਾ ਹੈਗਾ, ਜਿਹੜਾ ਸਾਡਾ ਮੰਨ ਲਾ ਵੀ ਵੀਰ ਇੱਕ ਲਾਡੀ ਸਿੰਘ ਹੈਗਾ, ਉਹਦੇ ਭਰਾ ਨੇ ਆਪਦੇ ਘਰੋਂ ਦਿਖਾਈਆਂ ਨੇ ਵੀ ਆਹ ਬੋਤਲਾਂ ਮੰਨ ਲਓ ਦੋ ਬੋਤਲਾਂ ਪੰਜਾਬ ਦੀਆਂ ਦਿਖਾਈਆਂ ਨੇ ਜੀ।
ਅੱਛਾ, ਤੁਸੀਂ ਮੰਨਦੇ ਹੋ ਵੀ ਉਹ ਗਲਤ ਦਿਖਾਈਆਂ?
ਹਾਂਜੀ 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 ਹਾਂ, ਉਹ ਬਚਾਉਣਾ ਚਾਹੁੰਦੇ ਨੇ ਜਿਹੜੀ ਬੋ ਮੰਨ ਲਾ ਵੀ ਅਸੀਂ ਦੋ ਸਾਰਾ ਪੰਜਾਬ ਸਰਕਾਰ ਦਾ ਜੀ, ਬਿਨਾਂ ਉਹ ਤੋਂ ਜੀ। ਲਾ ਮੇਰੀ ਗੱਲ ਸੁਣੋ, ਮੈਂ ਇੱਕ ਪਊਆ ਨਹੀਂ ਵੇਚ ਸਕਦਾ ਜੀ ਬਿਨਾਂ ਉਹ ਤੋਂ, ਜੇ ਕਿਸੇ ਦੀ ਸਹਿ ਆ ਤਾਂ ਉਹ ਹੈਗਾ।
ਮੰਤਰੀ ਨੂੰ ਜਾਂ ਕਿਸੇ ਆਪ ਕਿਸੇ ਨੂੰ ਕਿਹਾ ਤੁਸੀਂ ਜਾ ਕੇ?
ਮੰਤਰੀ ਜੀ, ਮੇਰੀ ਗੱਲ ਸੁਣੋ, ਮੰਤਰੀ ਸਾਨੂੰ ਟਾਈਮ ਦੇ ਕੇ ਮੀਟਿੰਗਾਂ 'ਚ ਆਉਂਦੇ ਨਹੀਂ ਜੀ।
ਉਹ ਤਾਂ ਸ਼ਨੀ ਐਤਵਾਰ ਆਉਂਦੇ ਨੇ।
ਨਹੀਂ ਆਉਂਦੇ ਜੀ, ਸਾਨੂੰ ਟਾਈਮ ਨਹੀਂ ਮਿਲਦਾ ਜੀ ਉਹਨਾਂ ਲਈ।
ਵਿੱਤ ਮੰਤਰੀ ਨਾਲ
ਸਾਡੇ ਮੰਨ ਲਓ ਲਾਗੇ ਆ ਜੀ, ਅਸੀਂ ਜਾਂਦੇ ਹੈਗੇ, ਸਾਨੂੰ ਟਾਈਮ ਮਿਲਦਾ ਨਹੀਂ ਜੀ। ਟਾਈਮ ਜਦੋਂ ਇਹ ਹੁੰਦਾ ਕੋਈ ਨਾ ਰੱਖਾਂਗੇ ਮੀਟਿੰਗ ਜੀ। ਮੰਨ ਲਓ ਸਾਡੇ ਪਿੰਡ ਚਿੱਟੇ ਵਾਲਾ ਬੰਦਾ ਫੜਿਆ ਗਿਆ ਸੀਗਾ, ਉਹ ਤੋਂ ਪੈਸੇ ਲੈ ਕੇ ਦਸ ਮਿੰਟਾਂ ਬਾਅਦ ਸਾਨੂੰ ਐਸ ਐਚ ਓ ਕਹਿੰਦਾ ਵੀ ਤੁਸੀਂ ਇਹ ਕੰਮ ਕਰੋ।
ਵੀ ਤੁਹਾਡੇ ਪਿੰਡ ਇੰਨਾ ਸਮਾਹੋ ਵਿਕਦਾ ਕਿ ਚਿੱਟਾ ਵਿਕਦਾ, ਨਸ਼ਾ ਵਿਕਦਾ? ਮਾਂ ਜੀ ਹਾਂ, ਸਰੇਆਮ ਵਿਕਦਾ। ਕਹਿੰਦਾ ਫਿਰ ਤੁਸੀਂ ਸਾਨੂੰ ਦੱਸੋ। ਫਿਰ ਉਹਨੇ ਜਦੋਂ ਕਿਹਾ ਵੀ ਤੁਸੀਂ ਦਸ ਮਿੰਟਾਂ ਬਾਅਦ ਛੱਡ ਦੇਣ ਉਹਨਾਂ ਨੂੰ ਸਾਨੂੰ, ਫਿਰ ਉਸ ਵਿਸ਼ੇ ਤੇ ਕਹਿੰਦਾ ਵੀ ਜੇ ਪਤੇ ਬਹਿ ਕੇ ਫੇਰ ਗੱਲ ਕਰਾਂਗੇ।
ਪੁਲਿਸ ਕੋਈ ਕਾਰਵਾਈ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਨਹੀਂ ਜੀ, ਕੋਈ ਕਾਰਵਾਈ ਨਹੀਂ ਕਰ ਰਹੀ।
ਇੰਨੀਆਂ
ਮੰਗ ਤਾਂ ਜੀ ਦੇਖੋ ਜੀ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਜਿਹੜੇ ਮੰਨ ਲਾ ਬੱਚੇ ਨੇ ਕਿ ਜਿਹਦੇ ਸਾਰੇ ਨਿਆਣੇ ਬੱਚੇ ਨੇ ਕਿ ਕੋਈ ਕੋਈ ਡਾਰ ਬੱਚਾ ਨਹੀਂ ਹੈਗਾ, ਰੋੜਨ ਵੀ ਲੱਗੇ। ਜਿਹੜਾ ਜਗਜੀਤ ਸਿੰਘ ਦਾ ਬੱਚਾ ਹੈਗਾ ਪੰਜ ਸਾਲ ਦਾ, ਜਿਹਦੀ ਕੁੜੀ ਦੋ ਸਾਲ ਦੀ ਹੈ ਜੀ। ਤੇ ਉਸ ਤੋਂ ਬਾਅਦ ਜਿਹੜਾ ਨਿਰਮਲ ਸਿੰਘ ਹੈ ਜੀ ਇੱਕ, ਉਹਦਾ ਬੱਚਾ ਇੱਕ ਤਿੰਨ ਸਾਲ ਦਾ, ਕੁੜੀ ਛੇ ਸਾਲ ਦੀ ਹੈ ਜੀ।
ਦੱਸ ਦਈਏ ਕਿ ਸੰਗਰੂਰ ਦੇ ਵਿੱਚ ਕਈ ਕੀਮਤੀ ਜਾਨਾਂ ਜ਼ਹਿਰੀਲੀ ਸ਼ਰਾਬ ਨੇ ਲੈ ਲਈਆਂ ਨੇ ਤੇ ਲਗਾਤਾਰ ਅਜੇ ਵੀ ਲੋਕ ਬਿਮਾਰ ਨੇ। ਹਾਲਾਂਕਿ ਇਹਦੇ ਵਿੱਚ ਕਈ ਗ੍ਰਿਫਤਾਰੀਆਂ ਵੀ ਹੋ ਚੁੱਕੀਆਂ ਨੇ, ਪਰ ਫਿਰ ਵੀ ਲੋਕਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ ਤੇ ਵੱਡੇ ਸਵਾਲ ਇਸ ਕਰਕੇ ਵੀ ਖੜੇ ਕੀਤੇ ਜਾ ਰਹੇ ਨੇ ਕਿ ਕੋਈ ਵੀ ਸਰਕਾਰ ਦਾ ਨੁਮਾਇੰਦਾ ਅਜੇ ਤੱਕ ਉਹਨਾਂ ਦੀ ਸਾਰ ਲੈਣ ਵਾਸਤੇ ਨਹੀਂ ਪਹੁੰਚਿਆ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।